ਸਤਿ ਸ਼੍ਰੀ ਅਕਾਲ ਦੋਸਤੋ, ਮੈਂ Prabhneet Kaur ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਗੋਭੀ, ਗਾਜਰਾਂ, ਮੂਲੀ ਤੇ ਸ਼ਲਗਮ ਦਾ ਅਚਾਰ, ਜਿਹੜਾ ਬਹੁਤ ਵਧੀਆ ਬਣਦਾ। ਤੇ ਮੈਂ ਇਹਨਾਂ ਛੋਟਾ ਛੋਟਾ ਕੱਟ ਲਿਆ ਤੇ ਫਿਰ ਗਰਮ ਪਾਣੀ, ਗੜਕਦੇ ਪਾਣੀ 'ਚ ਇੱਕ ਮਿੰਟ ਲਈ ਰੱਖਿਆ ਸਿਰਫ, ਤੇ ਨਮਕ ਪਾ ਲਿਆ ਸੀਗਾ। ਤੁਸੀਂ ਵੀ ਐਵੇਂ ਹੀ ਕਰਨਾ। ਉਸ ਤੋਂ ਬਾਅਦ ਮੈਂ ਤਿੰਨ ਕੁ ਘੰਟੇ ਲਈ ਇਹਨਾਂ ਨੂੰ ਸੁਕਾਇਆ ਤਾਂ ਜੋ ਇਹਨਾਂ ਵਿੱਚ ਮੋਇਸਚਰਾਈਜ਼ਰ ਜਿਹੜਾ ਨਿਕਲ ਜੇ। ਫਿਰ ਥੋੜ੍ਹੇ ਸੁੱਕੇ ਮਸਾਲੇ ਜਿਵੇਂ ਕਾਲੀ ਮਿਰਚ, ਜੀਰਾ, ਮੋਟੀ ਇਲਾਚੀ, ਕਾਲੀ ਪੀਲੀ ਸਰ੍ਹੋਂ, ਸੌਂਫ ਅਤੇ ਹੋਰ ਥੋੜ੍ਹੇ ਜਿਹੇ ਮਸਾਲੇ ਸੀਗੇ ਜਿਹੜੇ ਮੈਂ ਇਹਨਾਂ ਵਿੱਚ ਪਾ ਲਏ, ਅਤੇ ਇਹਨਾਂ ਨੂੰ ਮੈਂ ਹਲਕਾ ਜਿਹਾ ਰੋਸਟ ਕਰਕੇ ਅਤੇ ਇਹਨਾਂ ਨੂੰ ਪੀਸ ਲਿਆ ਸੀਗਾ, ਕਿਉਂਕਿ ਇਹਦਾ ਟੇਸਟ ਬਹੁਤ ਵਧੀਆ ਹੁੰਦਾ ਅਤੇ ਤੁਸੀਂ ਵੀ ਪਾ ਸਕਦੇ ਹੋ। ਦਾਲਚੀਨੀ ਵੀ ਪਾਈ ਸੀਗੀ। ਫਿਰ ਕੜਾਹੀ ਦੇ ਵਿੱਚ ਤੇਲ ਰੱਖਿਆ, ਇੱਕ ਕੱਪ ਤੇਲ, ਜਿਹਦੇ ਵਿੱਚ ਮੈਂ ਅਦਰਕ ਅਤੇ ਲਸਣ ਦਾ ਪੇਸਟ ਪਾਇਆ ਅਤੇ ਹਰੀਆਂ ਮਿਰਚਾਂ ਪਾਈਆਂ, ਅਤੇ ਫਿਰ ਮੈਂ ਇੱਕ ਕੱਪ ਜਿਹੜਾ ਸਿਰਕਾ ਪਾਇਆ ਅਤੇ ਸਿਰਕੇ ਦੇ ਵਿੱਚ ਨਮਕ, ਕਾਲਾ ਨਮਕ, ਚਿੱਟਾ ਨਮਕ ਅਤੇ ਨਾਲ ਗੁੜ ਪਾਇਆ ਥੋੜ੍ਹਾ ਜਿਹਾ, ਅਤੇ ਫਿਰ ਮੈਂ ਸਵਾਦ ਅਨੁਸਾਰ ਥੋੜ੍ਹੀ ਦੇਗੀ ਮਿਰਚ ਪਾਈ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਤਾਂ ਜੋ ਟੇਸਟ ਵਧੀਆ ਬਣ ਸਕੇ। ਚਿੱਟਾ ਨਮਕ ਵੀ ਜ਼ਰੂਰ ਪਾਇਓ ਅਤੇ ਤਿੱਖਾ ਕਰਨ ਲਈ ਲਾਲ ਮਿਰਚਾਂ ਤੁਸੀਂ ਪਾ ਸਕਦੇ ਹੋ, ਵੈਸੇ ਮੈਂ ਹਰੀਆਂ ਮਿਰਚਾਂ ਪਾਈਆਂ ਸੀਗੀਆਂ। ਫਿਰ ਇਹਨੂੰ ਥੋੜ੍ਹੀ ਦੇਰ ਲਈ ਪਕਾਉਣਾ, ਪੰਜ ਕੁ ਮਿੰਟ, ਥੋੜ੍ਹਾ ਜਿਹਾ ਸੰਘਣਾ ਹੋ ਜਾਏ ਅਤੇ ਤੁਸੀਂ ਫਿਰ ਜਿਹੜਾ ਇਹਦੇ ਵਿੱਚ ਜਿਹੜਾ ਗੋਭੀ ਗਾਜਰਾਂ ਕੱਟੀਆਂ ਹੋਈਆਂ ਉਹਨਾਂ ਵਿੱਚ ਪਾਓਗੇ, ਜਿਵੇਂ ਮੈਂ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਮੈਂ ਪਾ ਦਿੱਤੀ ਹੈ। ਅਤੇ ਘੱਟੋ ਘੱਟ ਘੱਟ ਸੇਕ 'ਤੇ ਮੈਂ ਪੰਜ ਕੁ ਮਿੰਟ ਪਕਾਇਆ ਸੀਗਾ ਅਤੇ ਬਹੁਤ ਵਧੀਆ ਅਚਾਰ ਬਣਿਆ। ਅਤੇ ਤੁਸੀਂ ਵੀ ਆਪਣੇ ਘਰ ਬਣਾਓ ਅਤੇ ਆਪਣੀ ਫੈਮਿਲੀ ਨੂੰ ਅਤੇ ਆਪਣੇ ਰਿਸ਼ਤੇਦਾਰਾਂ ਨੂੰ, ਆਏ ਹੋਏ ਮਹਿਮਾਨਾਂ ਨੂੰ ਖਵਾਓ ਅਤੇ ਬਹੁਤ ਵਧੀਆ ਬਣਦਾ। ਅਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ। ਅਤੇ ਦੋਸਤੋ, ਦੱਸੋ ਤੁਹਾਨੂੰ ਮੇਰਾ ਬਣਾਇਆ ਅਚਾਰ ਕਿਵੇਂ ਦਾ ਲੱਗਾ, ਅਤੇ ਅਗਰ ਕੋਈ ਮੇਰੇ ਤੋਂ ਗਲਤੀ ਹੋਈ ਹੋਏ ਬੋਲਣ 'ਚ ਤੇ ਤੁਹਾਡੀ ਕੋਲੋਂ ਖਿਮਾ ਦੀ ਜਾਚਕ ਹਾਂ। ਤੁਹਾਡੀ ਦੋਸਤ Prabhneet Kaur, Masum alfaaz. Bye bye.